ਦੋ ਕੰਮ ਨਹੀਂ ਹੋਣੇ ਚਾਹੀਦੇ, ਮੇਰੀ ਜਵਾਨੀ ਬਰਬਾਦ ਨਾ ਕਰਿਓ ਤੇ ਮੇਰੀ ਪ੍ਰਜਾ ਦੁਖੀ ਨਹੀਂ ਹੋਣੀ ਚਾਹੀਦੀ। So I think those two beautiful lines when they told me, ਮੈਨੂੰ ਲੱਗਿਆ ਕਿ ਹਾਂ, ਵਾਕਈ Yograj Singh ਤੂੰ ਹੀ ਹੋਇਆ। ਉਹਦੀ ਮੁਹੱਬਤ ਕਰਦਾ ਤਾਂ ਬਹੁਤ ਕਰਦਾ, ਬਹੁਤ ਪਿਆਰਾ, ਪਰ ਜਿੱਥੇ ਅਸੂਲ ਦੀ ਗੱਲ ਹੈ ਕਿ ਨੁਕਸਾਨ ਜਵਾਨੀ ਦਾ, ਨੁਕਸਾਨ ਸੁਸਾਇਟੀ ਦਾ, ਦੇਸ਼ ਦਾ, ਇਹ ਨਹੀਂ ਹੋਣਾ ਚਾਹੀਦਾ, ਇਹ ਬਰਦਾਸ਼ਤ ਨਹੀਂ ਹੈ। ਸੱਚੇ ਰਾਹ ਚੱਲਦੇ ਉਸਤਤ ਕਰੇ ਜਹਾਨ। ਇਹ ਪ੍ਰਮਾਤਮਾ, ਇਹ ਤੇਰੀ ਖੇਡ ਕੈਸੀ ਹੈ? ਕੋਈ ਸੌ ਸਾਲ ਦਾ ਮੌਤ ਨੂੰ ਉਡੀਕ ਰਿਹਾ ਨੂੰ ਮੌਤ ਨਹੀਂ ਆ ਰਹੀ, ਕਿਸੇ ਨੂੰ ਮੌਤ ਦਾ ਪਤਾ ਨਹੀਂ, ਉਹ ਚਲੇ ਜਾਂਦਾ। ਦੂਜੇ ਦੇ ਕੰਧਿਆਂ ਤੇ ਜਨਾਜ਼ਾ ਜਾਂਦਾ, ਆਪਣੇ ਦਮ ਤੇ ਜ਼ਿੰਦਗੀ ਜਿੰਦੇ ਹੁੰਦੇ। ਔਰ ਬੰਦਾ ਉਹ ਜਿਉਂਦਾ ਜਿਹਨੂੰ ਇਕੱਲੇ ਰਹਿਣ ਦੀ ਆਦਤ ਪੈ ਜਾਏ। ਜਿਹੜੇ ਤਿਉਹਾਰ ਨੇ ਉਹ ਹਰ ਪਲ ਯਾਦ ਕਰਾਉਂਦੇ ਆ ਮੈਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਭਵਨੀਤ ਕੌਸ਼ਲ, ਤੁਸੀਂ ਵੇਖ ਰਹੇ ਹੋ A B P Sanjha। ਰਾਜਧਾਨੀ ਪੰਜਾਬ ਦੀ ਕੀ ਹੈ ਉਹ ਤਾਂ ਅਸੀਂ ਸਾਰੇ ਜਾਣਦੇ ਹਾਂ, ਲੇਕਿਨ ਸਿਨੇਮਾ ਦੇ ਵਿੱਚ ਇਹ ਰਾਜਧਾਨੀ ਕੈਸੀ ਹੋਣ ਵਾਲੀ ਹੈ ਉਹ ਰੋਗ- Yograj Singh ਜੀ ਸਾਨੂੰ ਦੱਸਣਗੇ, ਕਿਉਂਕਿ ਕਮਾਲ ਦਾ ਕਿਰਦਾਰ ਤੇ ਕਮਾਲ ਦੀ ਫਿਲਮ ਦਾ ਕਨਸੈਪਟ ਸੁਣਿਆ। Welcome to A B P sir.
And thank you so much, it's always great talking to you.
ਕੀ ਹਾਲ ਚਾਲ?
ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਹੈ ਨਾ, ਅੱਜ ਜਦ ਮੈਂ ਦੇਖਿਆ ਨਾ ਤਦ ਮੈਨੂੰ ਪਤਾ ਲੱਗਾ ਕਿ ਕਿਰਦਾਰ ਦਾ ਨਾਂ ਵੀ ਯੋਗਰਾਜ ਹੈ ਤੇ ਸਾਡੇ ਐਕਟਰ ਸਾਹਿਬ ਵੀ Yograj Singh ਜੀ ਨੇ। ਇਹ ਸਬਬ ਕਿਵੇਂ ਬਣਿਆ, ਕੀ ਖਾਸੀਅਤ ਹੈਗੀ ਹੈ?
ਮੇਰੇ ਖਿਆਲ ਜਦ ਕਹਾਣੀ ਸੁਣਾਈ ਜਾ ਰਹੀ ਸੀ ਤੇ ਮੈਨੂੰ ਰਾਈਟਰ ਨੇ ਇੱਕ ਗੱਲ ਕਹੀ ਕਿ ਅਸੀਂ ਤੁਹਾਨੂੰ ਬਚਪਨ ਤੋਂ ਦੇਖਦੇ ਆ ਰਹੇ ਹਾਂ, ਸਾਨੂੰ ਤੁਹਾਡੇ 'ਚ ਇੱਕ ਰਾਜਾ ਦਿਖਦਾ ਜਿਹੜਾ ਰਾਜ ਗੱਦੀ ਤੇ ਬੈਠਣ ਵਾਲਾ ਹੈ, ਔਰ ਰਾਜਾ ਤੁਹਾਡੇ ਵਰਗਾ ਹੋਣਾ ਚਾਹੀਦਾ, ਦਿਆਲੂ, ਪਿਆਰ ਭਰਿਆ ਤੇ ਸਖਤ ਤੇ ਡਿਸਪਲਿਨ। ਤੇ ਮੈਨੂੰ ਕਹਿਣ ਲੱਗੇ ਵੀ ਅਸੀਂ ਨਾਂ ਵੀ Yograj Singh ਯੂਜ਼ ਰੱਖਣਾ। ਮੈਂ ਕਿਉਂ? ਕਹਿੰਦੇ ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਇਹ Yograj Singh ਦਿਖਦਾ ਇੱਦਾਂ ਦਾ। ਤੇ ਮੈਂ ਕਿਹਾ ਠੀਕ ਹੈ। ਸੋ ਜਦ ਕਹਾਣੀ ਸੁਣਾਈ ਤੇ ਜਦ ਪਿਕਚਰਾਈਜ਼ ਕਰਨ ਗਏ, ਕਿਉਂਕਿ ਦੋ ਚੀਜ਼ਾਂ ਅਲੱਗ-ਅਲੱਗ ਹੁੰਦੀਆਂ, ਜਦ ਕਹਾਣੀ ਸੁਣਾਉਣੀ ਉਦੋਂ ਕੁਝ ਹੋਰ ਹੁੰਦਾ, ਜਦ ਸ਼ੂਟ ਕਰਦੇ ਉਦੋਂ ਬਾਹਰ ਕੰਪਰੋਮਾਈਜ਼ ਹੁੰਦੇ ਆ। ਇਹਨਾਂ ਬੱਚਿਆਂ ਨੇ ਕੰਪਰੋਮਾਈਜ਼ ਨਹੀਂ ਕੀਤਾ। ਮੇਰੀ ਹਰ ਵਾਕ, ਮੇਰੀ ਗੱਲ, ਇਹ ਕਹਿੰਦੇ ਜੋ ਤੁਸੀਂ ਹੈਗੇ ਹੋ ਸਾਨੂੰ ਉਹ ਚਾਹੀਦਾ। ਤੇ ਮੈਂ ਕਿਹਾ ਵੀ ਜੋ ਕੁਝ ਮੈਂ ਹੈਗਾ ਸਾਰਿਆਂ ਨੂੰ ਪਤਾ ਹੀ ਹੈ, ਪਰ ਕੁਝ ਮੇਰੀਆਂ ਸਾਈਡ ਸੀ ਜਿਹੜੀਆਂ ਨਹੀਂ ਸੀ ਪਤਾ, ਉਹ ਡਿਊਰਿੰਗ ਸ਼ੂਟਿੰਗ ਪਤਾ ਲੱਗੀਆਂ। ਜਿੱਦਾਂ ਸ਼ੂਟਿੰਗ ਕਰ ਰਹੇ ਸਰ, ਅਸੀਂ ਸ਼ੂਟਿੰਗ ਖਤਮ ਕਰਨੀ ਹੈ ਕੱਲ੍ਹ, ਆਪਣੇ ਕੋਲ ਲੋਕੇਸ਼ਨ ਨਹੀਂ ਹੈ, ਦੋ ਘੰਟੇ 'ਚ ਕਰ ਦਿਆਂਗੇ। ਮੈਂ ਕਿਹਾ ਨਹੀਂ, ਸਾਰਾ ਦਿਨ ਸਾਰਾ ਰਾਤ ਸ਼ੂਟ ਕਰਾਂਗੇ, ਤੁਸੀਂ ਥੱਕ ਜਾਓਗੇ, I'll be still there. ਸੋ ਜਦ ਸਾਢੇ ਚਾਰ ਸਵੇਰ ਦੇ ਵਜੇ ਤੇ ਸਾਰੇ ਥੱਕ ਗਏ ਸੀ, ਤਾਂ ਮੈਂ ਕਹਿੰਦੀ ਆਪਾਂ ਸ਼ਾਟ ਦੁਬਾਰਾ ਲੈਣਾ। ਸੋ I think ਉਹ ਚੀਜ਼ਾਂ ਗੋਡ ਗਿਫਟ ਨੇ, ਰੱਬ ਦੀਆਂ ਦਿੱਤੀਆਂ ਹੋਈਆਂ ਨੇ, ਪੈਦਾਇਸ਼ ਹੀ ਮੇਰੇ ਕੋਲ ਨੇ। ਸੋ ਉਹ ਚੀਜ਼ਾਂ ਨੂੰ ਕੱਢ ਕੇ ਉਹਨਾਂ ਨੇ Yograj Singh ਪੇਸ਼ ਕੀਤਾ ਐਜ਼ ਰਾਜਾ।
ਤੇ ਉਹ ਇੱਕੋ ਹੀ ਗੱਲ ਕਹਿੰਦਾ, ਜੋ ਮਰਜ਼ੀ ਕਰ ਲਓ, ਦੋ ਕੰਮ ਨਹੀਂ ਹੋਣੇ ਚਾਹੀਦੇ, ਮੇਰੀ ਜਵਾਨੀ ਬਰਬਾਦ ਨਾ ਕਰਿਓ ਤੇ ਮੇਰੀ ਪ੍ਰਜਾ ਦੁਖੀ ਨਹੀਂ ਹੋਣੀ ਚਾਹੀਦੀ। So I think those two beautiful lines when they told me, ਮੈਨੂੰ ਲੱਗਿਆ ਕਿ ਹਾਂ, ਵਾਕਈ Yograj Singh ਤੂੰ ਹੀ ਹੋਇਆ। ਉਹਦੀ ਮੁਹੱਬਤ ਕਰਦਾ ਤਾਂ ਬਹੁਤ ਕਰਦਾ, ਬਹੁਤ ਪਿਆਰਾ, ਪਰ ਜਿੱਥੇ ਅਸੂਲ ਦੀ ਗੱਲ ਹੈ ਕਿ ਨੁਕਸਾਨ ਜਵਾਨੀ ਦਾ, ਨੁਕਸਾਨ ਸੁਸਾਇਟੀ ਦਾ, ਦੇਸ਼ ਦਾ, ਇਹ ਨਹੀਂ ਹੋਣਾ ਚਾਹੀਦਾ, ਇਹ ਬਰਦਾਸ਼ਤ ਨਹੀਂ ਹੈ। ਸੋ ਇਸ ਐਕਸਟੈਂਟ ਤੱਕ ਚਲੇ ਜਾਂਦਾ ਕਿ ਉਹ ਕਿਸੇ ਨਾਲ ਵੀ ਟੱਕਰ ਲੈ ਲੈਂਦਾ।
ਉਹ ਤੁਹਾਡੀ ਵੈਸੇ ਵੀ ਪਰਸਨੈਲਿਟੀ ਹੈ।
ਤੇ ਜਦੋਂ ਅਖੀਰ 'ਚ ਉਹਨੂੰ ਮਾਰਦੇ ਗੋਲੀਆਂ, ਉਹ ਕਹਿੰਦੇ ਮਾਰ ਕੇ ਜਾਈਂ, ਜੇ ਮੈਂ ਜਿਉਂਦਾ ਰਹਿ ਗਿਆ ਨਾ ਤੇ ਫਿਰ ਵਾਪਸ ਆ ਕੇ ਮੈਂ ਉਹ ਕੁਝ ਕਰਾਂਗਾ ਜੋ ਜ਼ਿੰਦਗੀ ਦੇ ਵਿੱਚ ਕਦੇ ਸੋਚਿਆ ਨਹੀਂ ਹੋਊਗਾ। ਐਂਡ ਅਲਟੀਮੇਟਲੀ ਹੀ ਸਰਵਾਈਵਸ।
Wish you all the best for the film. ਤੇ ਸਰ, ਜਿੱਦਾਂ ਹੀ ਆਪਾਂ ਤੁਹਾਨੂੰ ਦੇਖਿਆ ਹੈ, ਜਿਸ ਤਰ੍ਹਾਂ ਨਾਲ ਤੁਸੀਂ ਹਮੇਸ਼ਾ ਇੱਕ ਬਹੁਤ ਸਟਰੋਂਗ ਪਰਸਨੈਲਿਟੀ ਬਣ ਕੇ ਸਾਹਮਣੇ ਆਉਂਦੇ ਹੋ, ਮੈਂ ਸੱਚੀ ਜਾਣਨਾ ਚਾਹੂੰਗਾ ਕਿ ਹੁਣ ਤਾਂ ਸਾਰਿਆਂ ਨੂੰ ਇੰਨਾ ਦਿਖਦਾ ਹੈ ਕਿ Yograj Singh ਜੀ ਜੋ ਚਾਹੁੰਦੇ ਨੇ ਉਹ ਬੋਲ ਦਿੰਦੇ ਨੇ, ਜੋ ਉਹਨਾਂ ਦੇ ਮਨ 'ਚ ਹੈ ਉਹ ਕਹਿ ਦਿੰਦੇ ਨੇ, ਬਟ ਸਟਰੋਂਗ ਪਰਸਨੈਲਿਟੀ ਹੋਣ ਦਾ ਖਾਮਿਆਜ਼ਾ ਕੀ ਹੁੰਦਾ ਹੈ ਜ਼ਿੰਦਗੀ ਦੇ?
ਕੋਈ ਖਾਮਿਆਜ਼ਾ ਨਹੀਂ, ਜਦ ਤੱਕ ਖੁਦਾ ਨਾਲ ਹੈ, ਪੀਰ ਪੈਗੰਬਰ ਨਾਲ ਨੇ, ਗੁਰੂਜਨ ਨਾਲ ਨੇ, ਕੋਈ ਖਾਮਿਆਜ਼ਾ ਨਹੀਂ। ਰੱਬ, ਖੁਦਾ, ਪੀਰ ਪੈਗੰਬਰ, ਆਪਣੀ ਸੰਸਕ੍ਰਿਤੀ ਹਿੰਦੁਸਤਾਨ ਦੇ ਵਿੱਚ ਹੀ ਹੈ ਸਾਰਾ ਕੁਝ। ਜੇ ਉਹ ਤੁਹਾਡੇ ਖਿਲਾਫ ਹੋ ਗਏ, ਤੁਸੀਂ ਐਗਜ਼ਿਸਟ ਨਹੀਂ ਕਰ ਸਕਦੇ। ਐਗਜ਼ਿਸਟੈਂਸ ਤੁਹਾਡੀ ਤਾਂ ਹੈ ਕਿਉਂਕਿ ਉਹਨਾਂ ਦਾ ਥਾਪੜਾ ਹੈ। ਕਿਉਂ? ਰਾਮਚੰਦਰ ਜੀ ਤੋਂ ਲੈ ਕੇ, ਕ੍ਰਿਸ਼ਨ ਜੀ ਮਹਾਰਾਜ ਤੋਂ ਲੈ ਕੇ, ਦੁਆਪਰ ਤੋਂ ਲੈ ਕੇ ਕਲਯੁਗ ਤੱਕ, ਪੀਰ ਪੈਗੰਬਰਾਂ ਤੋਂ ਲੈ ਕੇ, ਗੁਰੂਜਨਾਂ ਤੋਂ ਲੈ ਕੇ ਕੀ ਉਪਦੇਸ਼ ਹੈ? ਸੱਚੇ ਰਾਹ ਚੱਲਦੇ ਉਸਤਤ ਕਰੇ ਜਹਾਨ। ਐ ਬੰਦੇ, ਸੱਚ ਬੋਲਣੀ, ਸੱਚ ਦੇ ਰਾਹ ਤੇ ਚਲੀ। ਇਹੀ ਉਪਦੇਸ਼ ਹੈ। ਗੀਤਾ ਦਾ ਵੀ ਉਪਦੇਸ਼, ਰਾਮਾਇਣ ਦਾ ਵੀ ਉਪਦੇਸ਼, ਗੁਰੂ ਗ੍ਰੰਥ ਸਾਹਿਬ, ਸਭ ਗ੍ਰੰਥਾਂ ਦਾ ਹੀ ਉਪਦੇਸ਼ ਹੈ। ਮੈਂ ਉਸ ਉਪਦੇਸ਼ ਤੇ ਚੱਲ ਰਿਹਾ, ਕੀ ਮਾੜਾ ਕਰ ਰਿਹਾ? ਲੇਕਿਨ ਉਪਦੇਸ਼ ਤੇ ਚੱਲਣ ਦਾ ਦੇਖੋ ਕਿੰਨੀ ਤਰੱਕੀ ਮਿਲੀ ਹੈ। ਜੈ ਜੈਕਾਰ ਦੁਨੀਆ 'ਚ, ਸਭ ਪ੍ਰੇਮ ਬੰਧਨ। ਆਓ ਅਕੈਡਮੀ ਦੇਖੋ, ਬੱਚੇ ਛੋਟੇ ਛੋਟੇ, ਢਾਈ ਸਾਲ ਦੇ ਬੱਚੇ, ਬਾ ਬਾਪੂ ਜੀ, ਪਾਪਾ ਜੀ, ਜੱਫੀ ਪਾ ਕੇ, they love me, I I hug them. ਉਹ ਕਿਸੇ ਦਾ ਵੀ ਬੱਚਾ ਹੈ। ਸੱਚ ਬੋਲਣਾ ਹੈ, ਜੇ ਤੂੰ ਮਾੜਾ ਹੈ ਤਾਂ ਮਾੜਾ ਹੈ। ਕੀ ਮਾੜਾ ਹੈ? ਕੀ ਤੁਹਾਨੂੰ ਬੁਰਾ ਲੱਗਦਾ ਸਾਰਿਆਂ ਨੂੰ ਕਿ ਮੈਂ ਇਸ ਮਾਰਗ ਤੇ ਚੱਲ ਰਿਹਾ? You should be proud ਕਿ ਕੋਈ ਇੱਕ ਬੰਦਾ ਜੁਰਤ ਰੱਖਦਾ ਨਾ ਮੂੰਹ ਤੇ ਕਹਿਣ ਦੀ ਕਿ I don't like you, ਆਪਣਾ ਸੁਧਾਰ ਲਾ। ਕਿ ਮੈਂ ਪਿੱਠ ਪਿੱਛੇ ਚੁਗਲੀ ਕਰਾਂ? ਕਮਜ਼ਰਫ ਲੋਕ ਚੁਗਲੀਆਂ ਕਰਦੇ ਆ। ਸੱਚਾ ਸੁੱਚਾ ਇਨਸਾਨ ਕਹਿੰਦਾ ਹੈ, ਤੂੰ ਮੈਨੂੰ ਬੜਾ ਪਿਆਰਾ, ਪਰ ਤੂੰ ਆਪਣਾ ਠੀਕ ਕਰ ਲੈ। ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਇਹ ਸੁਣੀ ਜਾਣਾ ਹੁਣ, ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਊਚ ਨੀਚ ਦੇ ਨਾਮ ਤੇ ਜਿਹੜੇ ਬੰਦੇ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦੀ ਕਬਰਾਂ ਤੇ ਲੋਕ ਥੁੱਕਦੇ ਨਹੀਂ। ਇਹ ਤੁਹਾਡੇ ਸਾਹਮਣੇ ਹੈ। ਔਰੰਗਜ਼ੇਬ ਦੀ ਕਬਰ ਦਿਖਾਵਾਂ, ਹੋਰਾਂ ਦੀ ਦਿਖਾਵਾਂ? ਕਹਿੰਦੇ ਕਹਿੰਦੇ ਰਾਜੇ ਮੈਂ ਉਹ ਜੀਵਨ ਨਹੀਂ ਜੀਣਾ ਚਾਹੁੰਦਾ। ਮੈਂ ਜੀਵਨ ਉਹ ਜੀਣਾ ਚਾਹੁੰਦਾ ਕਿ Yograj Singh ਤੇਰੀ ਅਰਥੀ ਜਾਵੇ ਤੇ ਤੇਰੇ ਮਗਰ ਦਸ ਕਰੋੜ ਬੰਦਾ ਰੋਂਦਾ ਜਾਵੇ ਤੇ ਤੇਰੀ ਚਿਖਾ ਦੇ ਵਿੱਚ ਲੋਕ ਬੈਠ ਧੁੰਦੇ ਨੇ ਆਪਣੇ, ਤੇ ਕਿਤੇ ਜਨਮ ਲੈ ਕੇ ਕਿਸੇ ਦੇ ਘਰੇ ਕ੍ਰਿਕਟ ਇਹੋ ਜਿਹੀ ਖੇਲਣਾ ਦੁਨੀਆ ਦੇਖੇ, ਐਕਟਰ ਇਹੋ ਜਿਹਾ ਬਣਾ ਕਿ ਮਾਂ ਕਹੇ ਮੇਰੀ ਕੁੱਖ ਚੋਂ ਜੰਮਿਆ, ਤੇ ਮਾਤਾ ਕਹੇ ਜਨਨੀ ਕਿ ਵਾਹ ਪੁੱਤਰਾ, ਜੇ ਜਨਮ ਹੋਵੇ ਤਾਂ ਤੇਰੇ ਵਰਗੇ ਯੋਧੇ ਦਾ ਹੋਵੇ।
ਐਗਜ਼ੈਕਟਲੀ ਸਰ, ਲਾਈਕ ਤੁਸੀਂ ਨਾ ਇੱਕ ਬੜੀ ਤੁਸੀਂ ਇੱਕ ਬੜੀ ਪਿਆਰੀ ਗੱਲ ਕਹੀ ਕਿ ਇਹ ਕਹਿਣਾ ਕਿ ਤੂੰ ਮੈਨੂੰ ਬਹੁਤ ਪਿਆਰਾ ਹੈ ਬਟ ਤੇਰੇ 'ਚ ਆ ਚੀਜ਼ ਸਹੀ ਨਹੀਂ ਹੈ, ਕਿਸੇ ਨੂੰ ਇਹ ਕਹਿ ਪਾਣਾ ਵੀ ਬਹੁਤ ਸੌਖਾ ਨਹੀਂ ਹੈ ਅੱਜ ਡੇਟ 'ਚ।
ਦੱਸੋ ਕੀ ਮਾੜਾ ਕਿਹਾ?
ਔਰ ਅ, ਲੇਕਿਨ ਜਿਹੜੀ ਸਾਡੀ ਜਨਰੇਸ਼ਨ ਕਿਤੇ ਕਿਤੇ ਕਹਿੰਦੇ ਅਗਰ ਤੁਹਾਡੇ ਤੇ ਮੇਰੇ ਖਿਆਲ ਨਹੀਂ ਮਿਲਦੇ, ਮੈਂ ਤੈਨੂੰ ਪਸੰਦ ਨਹੀਂ ਕਰਦਾ, ਇਹ ਉਹ ਚੀਜ਼ ਬਣਾ ਦਿੱਤੀ ਗਈ ਹੈ। ਲੇਕਿਨ ਇਸ ਤਰ੍ਹਾਂ ਹੋ ਸਕਦਾ ਕਿ ਤੁਹਾਡੇ ਖਿਆਲ ਤੇ ਮੇਰੇ ਖਿਆਲ ਨਾ ਮਿਲਦੇ, ਫਿਰ ਵੀ ਮੈਂ ਤੁਹਾਨੂੰ ਪਸੰਦ ਕਰਦਾ ਹੋਵਾਂ।
ਤੁਸੀਂ ਯਕੀਨ ਕਰਨਾ ਬੇਟਾ, ਮੈਨੂੰ ਮੇਰੇ ਨਿੰਦਕ ਸਭ ਤੋਂ ਪਿਆਰੇ ਹੈ। ਮੈਂ ਕਹਿੰਦਾ ਮਹਾਰਾਜ ਇਹਨਾਂ ਨੂੰ ਲੰਬੀ ਉਮਰ ਬਖਸ਼ੀ, ਕਿਉਂਕਿ ਇਹ ਮੈਨੂੰ ਦੱਸ ਰਿਹਾ ਕਿ ਤੂੰ ਅਜੇ ਵੀ ਇਨਸਾਨ ਹੈ। They are the best friends. ਜਿਹੜਾ ਕਹਿੰਦਾ ਨਾ ਵਾਹ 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 ਵਾਹ, ਉਹ ਡੇਂਜਰਸ ਬੰਦਾ। ਸੋ I think ਬੜਾ ਜ਼ਰੂਰੀ ਹੈ, ਜਿੱਦਾਂ ਬੇਟਾ ਤੁਸੀਂ ਸਵਾਲ ਪੁੱਛਿਆ ਕਿ ਹਰ ਆਦਮੀ ਆਪਣੀ ਆਪਣੀ ਜਗ੍ਹਾ ਬਿਲਕੁਲ ਠੀਕ ਹੈ। ਮੈਨੂੰ ਕੋਈ ਮਾੜਾ ਲੱਗਦਾ ਹੀ ਨਹੀਂ, ਮੈਨੂੰ ਤੁਹਾਡੇ 'ਚ ਰੱਬ ਦਿਖਦਾ ਹੈ। ਐ ਸ਼ਰੀਰਾ ਮੇਰਿਆ ਤੁਝ ਮੇ ਜੋਤ ਰੱਖੀ ਤਾਂ ਤੂੰ ਜਗ ਮੇ ਆਇਆ, ਜਗ ਮੇ ਆ ਕੇ ਕਿਆ ਤੂੰ ਕਰਮ ਕਮਾਇਆ। ਉਹ ਪਹਿਲਾਂ ਦੇਖ ਤਾਂ ਸਹੀ ਅੰਦਰ ਝਾਕ ਕੇ ਤੂੰ ਕੀਤਾ ਕੀ ਹੈ। ਝੂਠ, ਠੱਗੀ, ਚੁਗਲੀ, ਬਲੱਡ ਮਨੀ, ਓਹੋ ਇੰਨੇ ਪਾਪ ਲੈ ਕੇ ਜਾਣਾ ਕਿੱਥੇ ਹੈ? ਕੀ ਖਿਆਲ ਹੈ ਕਿ ਮੂੰਹ ਤੇ ਰਾਮ ਰਾਮ ਤੇ ਬਗਲ ਮੇ ਛੁਰੀ ਕਰਕੇ ਚੰਗਾ ਬਣ ਕੇ ਸੁਸਾਇਟੀ ਜਾਓ ਤੇ ਪਿੱਛੇ ਉਹ ਸ਼ੈਤਾਨ ਦਾ ਜਜ਼ਬਾ ਲੈ ਕੇ ਉਸ ਖੁਦਾ ਤੋਂ ਬਚ ਪਾਏਗਾ? ਮੈਂ ਰੱਬ ਤੋਂ ਬਹੁਤ ਡਰਦਾ ਬੇਟਾ, ਬਹੁਤ ਡਰਦਾ ਕਿ ਮਹਾਰਾਜ ਮੈਂ ਜਦ ਆਵਾਂ ਤੇ ਮੈਨੂੰ ਫੁੱਲਾਂ ਦੀ ਬਰਸਾਤ ਕਰਕੇ ਗੋਦੀ 'ਚ ਬਿਠਾ ਲਈਂ ਨਹੀਂ, ਮੈਂ ਸਮਝੂਗਾ ਮੈਂ ਕਰਮ ਹੀ ਨਹੀਂ ਕੋਈ ਚੰਗਾ ਕੀਤਾ। This is me and I love everybody, all of you, ਕਿਉਂਕਿ ਮੈਨੂੰ ਇਹ ਅਹਿਸਾਸ ਹੈ ਕਿ ਹਰ ਚ ਰੱਬ ਵਸਦਾ ਹੈ, ਜੋਤ ਜਲਦੀ ਹੈ।
ਤੇ ਪਿਛਲੇ ਦਿਨਾਂ ਲਾਈਕ ਬਹੁਤ ਵੱਡੇ ਝਟਕੇ ਸਾਡੀ ਇੰਡਸਟਰੀ ਨੂੰ ਲੱਗੇ ਹੈ ਨਾ। ਕਈਆਂ ਨੇ ਕਿਹਾ, ਕਹਿੰਦੇ ਲਾਈਕ ਸਭ ਤੋਂ ਪਹਿਲਾਂ ਲਾਈਕ ਜਦ ਜੋ ਰੀਸੈਂਟਲੀ ਹੋਇਆ ਰਾਜਵੀਰ ਦਾ ਜਾਣਾ, ਰਾਜਵੀਰ ਦਾ ਜਾਣਾ ਕਿਤੇ ਨਾ ਕਿਤੇ ਬਹੁਤ ਵੱਡਾ ਝਟਕਾ ਤੇ ਉਹ ਹੋ ਗਿਆ ਕਿ ਇੱਕੋ ਦਮ ਕਿਵੇਂ ਹੋ ਸਕਦਾ ਐਡਾ ਫਿੱਟ ਇਨਸਾਨ, ਉਸ ਦੇ ਨਾਲ ਜੋ ਸਾਰਾ ਕੁਝ ਹੋਇਆ। ਤੁਹਾਡੀ ਵੀ ਸਾਂਝ ਰਹੀ ਹੋਏਗੀ।
ਬੜੀ ਸਾਂਝ ਇੰਨੀ ਤਾਂ ਨਹੀਂ ਰਹੀ, ਪਰ ਮੈਂ ਉਸ ਬੰਦੇ ਨੂੰ ਮਿਲਿਆ। ਮੈਂ ਗੱਲ ਕਹਿਣਾ ਚਾਹੁੰਦਾ, ਇਸ ਗੱਲ ਨੂੰ ਗਲਤ ਨਾ ਲੈਣਾ। ਇਸ ਦੁਨੀਆ ਦੇ ਵਿੱਚ ਹਰ ਪਲ ਜੋ ਕੁਝ ਹੋ ਰਿਹਾ ਉਹ ਤੁਹਾਡੀ ਮੇਰੀ ਮਰਜ਼ੀ ਨਾਲ ਨਹੀਂ ਹੋ ਰਿਹਾ, ਉਹ ਰੱਬ ਦੀ ਮਰਜ਼ੀ ਨਾਲ ਹੋ ਰਿਹਾ। ਜਤਰ ਸਤਰ ਦਿਸਾ ਵਿਸਾ ਫੈਲਿਓ ਰਾਗ। ਉਹ ਤੁਹਾਨੂੰ ਚੀਜ਼ ਦੇ ਰਿਹਾ, ਲੈ ਰਿਹਾ, ਦੇ ਰਿਹਾ, ਲੈ ਰਿਹਾ, ਕ੍ਰੀਏਟ ਕਰ ਰਿਹਾ, ਡਿਸਟਰੋਏ ਕਰ ਰਿਹਾ। ਗੁਰੂ ਨਾਨਕ ਦੇਵ ਜੀ ਨੇ ਬਾਬਾ ਬੁੱਢਾ ਜੀ ਨੂੰ ਬਾਬਾ ਬੁੱਢਾ ਜੀ ਕਿਉਂ ਕਿਹਾ? ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ, ਧਿਆਨ ਨਾਲ ਸੁਣਨਾ।
ਉਹ ਸੱਤ ਕੁ ਸਾਲ ਦੇ ਸੀ ਤੇ ਗੁਰੂ ਨਾਨਕ ਦੇਵ ਜੀ ਕਹੇ, ਕਹਿੰਦੇ ਆ ਬਈ ਪੁੱਤਰਾ ਕੀ ਹਾਲ? ਕਹਿੰਦੇ ਠੀਕ ਹੈ ਮਹਾਰਾਜ, ਹੋਰ ਦੱਸ ਕੀ ਚਾਹੀਦਾ? ਕਹਿੰਦੇ ਮਹਾਰਾਜ ਮੌਤ ਤੋਂ ਬੜਾ ਡਰ ਲੱਗਦਾ ਮੈਨੂੰ, ਕੁਛ ਐਸੀ ਗੁੜ੍ਹਤੀ ਦਿਓ ਕਿ ਮੌਤ ਦਾ ਡਰ ਨਿਕਲ ਜਾਵੇ ਤੇ ਮੈਂ ਪਰਮਾਤਮਾ ਨਾਲ ਜੁੜ ਜਾਵਾਂ। ਗੁਰੂ ਨਾਨਕ ਜੀ ਨੇ ਚੱਕ ਕੇ ਨਾ ਬਾਬਾ ਬੁੱਢੇ ਨੂੰ ਗੋਦੀ ਲਾ ਲਿਆ, ਕਹਿੰਦੇ ਓਏ ਹੋਏ ਤੂੰ ਤਾਂ ਬਜ਼ੁਰਗ ਹੈ, ਬੁੱਢਾ ਹੈ ਤੂੰ ਤਾਂ, ਤੂੰ ਇਹੋ ਜਿਹੀ ਗੱਲ ਤਾਂ ਕੋਈ ਨੱਬੇ ਸਾਲ ਸੌ ਸਾਲ ਦਾ ਕੋਈ ਬਜ਼ੁਰਗ ਕਰਦਾ ਹੁੰਦਾ ਹੈ। ਉਹਦਾ ਨਾਮ ਬਾਬਾ ਬੁੱਢਾ ਜੀ ਪੈ ਗਿਆ। ਉਹਨਾਂ ਨੇ ਸੱਤ ਪਾਤਸ਼ਾਹੀਆਂ, ਛੇ ਪਾਤਸ਼ਾਹੀਆਂ ਤਿਲਕ ਲਾਏ ਰਾਜਗੱਦੀ ਤੇ। I think ਜਿਹਨਾਂ ਤੁਸੀਂ ਗੱਲ ਕੀਤੀ ਹੈ, ਬੇਸ਼ੱਕ ਉਹ ਮੂਸੇਵਾਲਾ ਸੀ, ਸਿੱਧੂ ਮੂਸੇਵਾਲਾ ਸੀ, ਇਹ ਸੀ, ਇੱਕ ਇਨਸਾਨ ਹੋਣ ਦੇ ਨਾਤੇ ਬੜਾ ਦੁੱਖ ਹੈ ਕਿ ਕਿਉਂ ਇੱਦਾਂ ਕਿਉਂ ਕੀਤਾ। ਜਦ ਫਿਰ ਮੈਂ ਬਹੁਤ ਡੀਪ ਜਾ ਕੇ ਬਾਣੀ ਪੜ੍ਹ ਰਿਹਾ, ਗੀਤਾ ਪੜ੍ਹ ਰਿਹਾ, ਕੁਰਾਨ ਸ਼ਰੀਫ ਪੜ੍ਹ ਰਿਹਾ, ਮਹਾਭਾਰਤ ਨੂੰ ਦੇਖ ਰਿਹਾ, ਇੱਧਰ ਦੇਖ ਰਿਹਾ, ਤੇ ਮੈਨੂੰ ਇਹ ਸੋਝੀ ਆਉਂਦੀ ਕਿ ਇਹ ਤਾਂ ਗੱਲ ਹੀ ਕੁਛ ਨਹੀਂ, ਇਹ ਪਰਮਾਤਮਾ, ਇਹ ਤੇਰੀ ਖੇਡ ਕੈਸੀ ਹੈ। ਕੋਈ ਸੌ ਸਾਲ ਦਾ ਮੌਤ ਨੂੰ ਉਡੀਕ ਰਿਹਾ ਨੂੰ ਮੌਤ ਨਹੀਂ ਆ ਰਹੀ, ਕਿਸੇ ਨੂੰ ਮੌਤ ਦਾ ਪਤਾ ਨਹੀਂ, ਉਹ ਚਲੇ ਜਾਂਦਾ। ਸੋ I think as a ਇਨਸਾਨ ਦਰਦ ਹੁੰਦਾ, ਪਰ ਜਦ ਮੈਂ ਇੱਕ ਦੂਸਰੇ ਪਾਇਦਾਨ 'ਤੇ ਦੇਖਦਾ ਫਿਰ ਮੈਨੂੰ ਇਹ ਲੱਗਦਾ ਕਿ ਰੱਬ ਨੂੰ ਜ਼ਰੂਰੀ ਕੰਮ ਹੈ ਇਸ ਕਮਾਲ ਦੀ ਰੂਹ ਤੋਂ ਆ ਚਲੀਏ, ਤੈਨੂੰ ਕੁਝ ਹੋਰ ਡਿਊਟੀ ਲਾਉਣੀ ਹੈ। ਇਹ ਸੋਚ ਸਪਿਰਚੁਅਲ, ਖੁਦਾ ਦੀ ਸੋਚ, ਦੁਨਿਆਵੀ ਸੋਚ ਮੈਂ ਇਕੱਠੀ ਨਹੀਂ ਕਰ ਸਕਦਾ।
ਬਿਲਕੁਲ ਸਰ।
ਇਸੇ ਕਰਕੇ ਮੈਂ ਕਿਸੇ ਦੇ ਜਨਮ ਤੇ ਕਦੇ ਖੁਸ਼ ਨਹੀਂ ਹੋਇਆ ਇੰਨਾ। ਹੁਣ ਹੁਣ ਜਿਹੜੀ ਮੇਰੇ ਨਾਲ ਵਾਪਰ ਰਹੀ ਹੈ, ਤੇ ਜਦ ਕੋਈ ਚਲਾ ਜਾਂਦਾ ਨਾ, ਤੇ ਮੈਨੂੰ ਲੱਗਦਾ ਸ਼ਾਇਦ ਪਰਮਾਤਮਾ ਨੂੰ ਇਸ ਰੂਹ ਦੀ ਬੜੀ ਲੋੜ ਹੋਣੀ ਹੈ, ਕਿਤੇ ਡਿਊਟੀ ਲਾਉਣੀ ਹੈ ਉਹਨੇ, ਉਹ ਫਿਰ ਆਏਗਾ। ਸੁੱਧੇ ਸਿੱਧੂ ਮੂਸੇਵਾਲਾ ਗਿਆ, ਬੇਟਾ ਵਾਪਸ ਆ ਗਿਆ। ਮੇਰਾ ਮਨ ਇਹ ਕਹਿੰਦਾ, ਮੇਰੀ ਰੂਹ ਕਹਿੰਦੀ ਹੈ ਇਹ ਉਹਦੀ ਰੂਹ ਵਾਪਸ ਆ ਗਈ, ਇਹ ਵੀ ਵਾਪਸ ਆ ਜਾਏਗਾ। ਸੋ I think ਇਹ ਜਿਹੜਾ ਚੱਕਰ ਹੈ ਜਨਮ ਮਰਨ ਦਾ, ਇਸ ਨੂੰ ਥੋੜ੍ਹਾ ਜਿਹਾ ਬੈਲੈਂਸ ਕਰਨਾ ਸਿੱਖ ਲਾਂਗੇ ਤਾਂ ਆਪਣਾ we we can be better equipped.
ਇਹ ਵੀ ਇਹ ਵੀ ਬਹੁਤ ਡੈਪਥ ਤੋਂ ਬਾਅਦ ਸੋਚ ਆਉਂਦੀ ਹੈ ਸਰ, ਕਿਉਂਕਿ ਕਹਿੰਦੇ ਨਾ ਜਿਹੜਾ ਜੀ ਜਾਂਦਾ ਆ, ਲਾਈਕ ਹਜੇ ਤਾਂ ਸਾਰੇ ਦੁਨਿਆਵੀ ਸੋਚ ਦੇ ਵਿੱਚ ਹੀ ਹੈ ਨਾ, ਅਸੀਂ ਉਹ ਸਾਡੀ ਸੋਚ ਉੱਥੇ ਤੱਕ ਪਹੁੰਚੀ ਨਹੀਂ ਹੈ ਕਿ ਆਪਾਂ ਸਭ ਤੋਂ ਪਹਿਲਾਂ ਮਨਾਉਂਦੇ ਹਾਂ ਤਾਂ ਦੁੱਖ ਨੂੰ ਮਨਾਉਂਦੇ ਹਾਂ ਕਿ ਹਾਂ ਦੁੱਖ ਆ ਗਿਆ, ਜਿਸ ਦਾ ਝਟਕਾ ਲਾਈਕ ਪਰਿਵਾਰ ਜਾਂ ਸਾਰੇ ਕਰੀਬੀ ਮਨਾਉਂਦੇ ਨੇ, ਕਹਿੰਦਾ ਉਹ ਉਹ ਵੀ ਟਾਈਮ ਕੱਢਣਾ, ਉਹ ਜਿਹੜੇ ਹਲੇ ਦੁਨਿਆਵੀ ਸੋਚਦੇ ਨੇ ਉਹਨਾਂ ਨੂੰ ਤਾਂ ਔਖਾ ਹੋ।
ਤੁਸੀਂ ਯੂਵੀ ਦੇ ਕੈਂਸਰ ਹੋਇਆ ਤਾਂ ਮੈਂ ਮੈਨੂੰ ਰੋਂਦੇ ਦੇਖਿਆ ਕਦੇ? ਮੈਨੂੰ ਕਿਸੇ ਨੇ ਸਵਾਲ ਪੁੱਛਿਆ, ਡਾਕਟਰ ਨੇ ਕਿਹਾ, ਮੈਂ ਕਿਹਾ ਇਹ ਨਹੀਂ ਮਰ ਸਕਦਾ, ਇਹਦੇ ਜੁੰਮੇ ਕੰਮ ਲੱਗਿਆ, ਰੱਬ ਨੇ ਲਾਇਆ, ਉਹ ਕੰਮ ਇੱਕ ਬਾਪ ਦੀ ਬਹੁਤ ਵੱਡੀ ਤਪੱਸਿਆ ਪੂਜਾ ਦੇ ਨਾਲ ਹੋਇਆ। ਮੈਂ ਜਾ ਕੇ ਇੱਕੋ ਗੱਲ ਕਹੀ ਸੀ, ਮੈਂ ਮਹਾਰਾਜ ਜੀ ਤੁਹਾਡਾ ਹੈਗਾ, ਲੈਣਾ ਲੈ ਜਾਓ, ਪਰ ਤੁਹਾਡੇ ਪੁੱਤਰ ਦੀ ਪੱਗ ਤੇ ਤੁਰਲਾ ਬਾਕੀ ਹੈ। ਇੰਨੀ ਗੱਲ ਮੈਂ ਕਹਿ ਕੇ ਵਾਪਸ ਆ ਗਿਆ ਸੀ। ਤੁਹਾਡੇ ਸਾਹਮਣੇ ਚਮਤਕਾਰ।
ਇਹ ਉਹ ਜੋ ਚਲਾ ਵੀ ਜਾਂਦਾ, ਵਰਲਡ ਕੱਪ ਉਹਦੇ ਹੱਥ 'ਚ ਹੁੰਦਾ, I would have been a proud father. ਆਓ ਵੀ ਚਲੀਏ ਭਰਾਈ। ਕੁਐਸਚਨ ਇਹ ਹੈ ਕਿ ਤੁਸੀਂ ਆਪਣੀ ਰੂਹ ਨੂੰ ਬਾਹਰ ਕੱਢ ਕੇ ਜਰਾ ਸਾਹਮਣੇ ਰੱਖੋਗੇ ਨਾ, ਤੇ ਤੁਹਾਨੂੰ ਲੱਗੇਗਾ ਯਾਰ ਹਰ ਜਗ੍ਹਾ ਮੈਂ ਹੀ ਮੈਂ। ਪਰਮਾਤਮਾ ਨੇ ਬਣਾਇਆ ਨਾ, ਉਹ ਸੋਝੀ ਦੀ ਗੱਲ ਹੈ।
ਤੁਹਾਡੀਆਂ ਗੱਲਾਂ ਬਹੁਤ ਜ਼ਿਆਦਾ ਡੀਪ ਹੁੰਦੀਆਂ ਨੇ। ਕਈ ਜਿਹੜੇ ਹੋਣਗੇ, ਜਿਹੜੇ ਅੱਜ ਦੀ ਸੋਚ ਤੇ ਹੋਣਗੇ, ਉਹਨਾਂ ਨੂੰ ਸ਼ਾਇਦ ਨਹੀਂ ਸਮਝ ਆਉਣਗੀਆਂ ਕਿ ਇਹ ਬਹੁਤ ਫਿਲੋਸਫੀਕਲ ਗੱਲਾਂ ਲੱਗਦੀਆਂ ਨੇ, ਹੈ ਨਾ?
ਨਹੀਂ ਹੈ
ਬਟ ਡੈਫੀਨੇਟਲੀ ਕਹਿੰਦੇ ਜਿਹੜੇ ਹਾਂ
ਫਿਲਾਸਫੀ, ਇਹ ਨਹੀਂ ਹੈ, ਇਹ ਰਿਐਲਿਟੀ ਹੈ। ਫਿਲਾਸਫੀ ਆ ਜਿਹੜੀ ਆਪਾਂ ਜੀ ਰਹੇ ਹਾਂ, ਝੂਠ ਇਹ ਹੈ।
ਬਿਲਕੁਲ
ਕਦ ਤੱਕ ਰਹਿਣਾ ਹੈ?
ਬਿਲਕੁਲ, ਕਿਸੇ ਨੂੰ ਨਹੀਂ।
ਇੰਨੀ ਕੁ ਰਾਖ, ਇੰਨੀ ਔਕਾਤ ਬੰਦਿਆ ਤੇਰੀ, ਗੱਲਾਂ ਤੂੰ ਕੀ ਕਰਨਾ? ਮੈਂ ਹਮੇਸ਼ਾ ਇਦਾਂ ਹੀ ਸੋਚਦਾ।
ਬਿਲਕੁਲ। ਤੁਸੀਂ ਨਾ ਇੱਕ ਦਿਨ ਉਹ ਗੱਲ ਕਹਿ ਦਿੱਤੀ ਸੀਗੀ ਨਾ, ਮੈਂ ਰਿਸ਼ਤੇਦਾਰੀਆਂ ਨਾਲ ਕੁਛ ਨਹੀਂ ਰੱਖਦਾ, ਮੈਂ ਪਿਆਰ ਪ੍ਰੇਮ ਨਾਲ, ਲਾਈਕ ਮੇਰਾ ਰੱਬ ਨਾਲ ਪ੍ਰੇਮ ਹੈ, ਕਿਸੇ ਹੋਰ ਨਾਲ ਕੋਈ ਉਹ ਚੀਜ਼ ਨਹੀਂ ਹੈ। ਤੇ ਇਹ ਸਾਰੀ ਗੱਲਾਂ ਜਦ ਤੁਸੀਂ ਕਹਿ ਦਿੱਤੀਆਂ ਸੀਗੀਆਂ, ਬਹੁਤ ਲੋਕ ਕਹਿੰਦੇ ਯਾਰ ਇਹ ਕਹਿ ਕੀ ਰਹੇ ਨੇ, ਹੈ ਨਾ, ਇਹ ਗੱਲ ਕਹਿ ਕੈਸੀ ਕਹਿ ਦਿੱਤੀ। ਇਹ ਲਾਈਕ ਲੋਕਾਂ ਨੂੰ ਬਹੁਤ ਝਟਕਾ ਲੱਗਦਾ, ਕਿਉਂਕਿ ਕਿਤੇ ਨਾ ਕਿਤੇ ਅਸੀਂ ਬਹੁਤ ਸੋਸ਼ਲ ਸੁਸਾਇਟੀ 'ਚ ਜੀਂਦੇ ਹਾਂ, ਅਸੀਂ ਚੀਜ਼ਾਂ ਉਹੀ ਕਰਦੇ ਹਾਂ ਜਿਹੜੀ ਲਾਈਕ ਜੱਗ ਭਾਵਨੀਆਂ ਹੋਣ, ਹੈ ਨਾ? ਤਾਂ
ਤੁਸੀਂ ਲੋਕਾਂ ਦੀ ਗੱਲ ਕਰਦੇ ਹੋ, ਮੇਰੇ ਆਪ ਦੇ ਜਿਹੜੇ ਨੇ ਉਹ ਮੈਨੂੰ ਕਹਿੰਦੇ ਨੇ ਤੁਸੀਂ ਕੀ ਕਹਿ ਰਹੇ ਹੋ? ਮੈਂ ਕਿਹਾ ਮੇਰੀ ਗੱਲ ਉਦੋਂ ਸਮਝ ਆਏਗੀ ਜਦ ਮੈਂ ਦੁਨੀਆ 'ਚ ਜਾਵਾਂਗਾ। ਮੈਂ ਤੁਹਾਨੂੰ ਰਿਐਲਿਟੀ ਦੱਸ ਰਿਹਾ ਕਿ ਜ਼ਿੰਦਗੀ 'ਚ ਜਰਨੀ ਤੇਰੀ ਹੈ, ਤੇਰਾ ਕਿਸੇ ਨੇ ਸਾਥ ਨਹੀਂ ਦੇਣਾ। ਤੈਨੂੰ ਭਰਮ ਹੈ ਕਿ ਆਹ ਵੀ ਤੇਰਾ, ਆਹ ਵੀ ਤੇਰਾ, ਆਹ ਵੀ ਤੇਰਾ, ਕਿਸੇ ਦਾ ਕੋਈ ਨਹੀਂ ਇੱਥੇ। ਲੇਕਿਨ ਜੇ ਉਹਨੂੰ ਰੱਬ ਦੇ ਰੂਪ 'ਚ ਦੇਖੇਗਾ ਨਾ, ਤਾਂ ਸਾਰੇ ਤੇਰੇ ਹੈ, ਪਰ ਤੂੰ ਉਹਨਾਂ ਦੇ ਮੋਢਿਆਂ ਤੇ ਆਪਣਾ ਸਿਰ ਨਾ ਰੱਖ। ਮੇਰਾ ਕਹਿਣ ਦਾ ਮਤਲਬ ਇਹ ਹੈ, ਹੁਣ ਇਹ ਗੱਲ ਕਿਸੇ ਨੂੰ ਸਮਝ ਨਹੀਂ ਆਉਣੀ। ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਮੇਰੇ ਨਾਲ ਜ਼ਿੰਦਗੀ 'ਚ ਮੇਰੇ ਤਜਰਬੇ ਨੇ, ਮੇਰੀ ਸੋਚ ਸ਼ੁਰੂ ਤੋਂ ਇੱਦਾਂ ਦੀ ਹੈ। ਮੇਰੇ ਫਾਦਰ ਕਹਿੰਦੇ ਸੀ, ਦੇਖ ਮੈਂ ਤੇਰੇ ਵਾਸਤੇ ਕੀ ਕੁਝ ਬਣਾਇਆ, ਅਰਬਾਂ ਖਰਬਾਂ ਦੀ ਪ੍ਰਾਪਰਟੀ। ਮੈਂ ਕਿਹਾ ਇਹ ਜ਼ਹਿਰ ਦਾ ਪਿਆਲਾ ਮੇਰੇ ਲਈ ਤਿਆਰ ਕੀਤਾ ਹੈ ਪਿਤਾ ਜੀ? ਕਹਿੰਦੇ ਯਾਰ ਤੂੰ ਕਹਿ ਕੀ ਰਿਹਾ? ਆਈ ਵਾਸ ਬਾਰਾਂ ਸਾਲ ਦਾ ਮੈਂ ਬੱਚਾ ਹੋਣਾ। ਮੈਂ ਕਿਹਾ ਜੀ ਜ਼ਹਿਰ ਦਾ ਪਿਆਲਾ ਹੀ ਹੈ, ਤੁਹਾਡੇ ਘਰੇ ਮੁੰਡਾ ਨਹੀਂ ਹੋਇਆ, ਬਹੱਤਰ ਸਾਲ ਦੀ ਉਮਰ ਤੁਸੀਂ ਮੁੰਡਾ ਜੰਮਤਾ ਗੁਰੂਆਂ ਦੀ ਕਿਰਪਾ ਨਾਲ। ਆ ਜਿੰਨੇ ਆਲੇ ਦੁਆਲੇ ਨੇ ਨਾ, ਇਹਨਾਂ ਨੇ ਮੇਰੇ ਸਿਰ 'ਚ ਗੋਲੀ ਮਾਰ ਦੇਣੀ ਹੈ। ਸੱਚ ਹੈ। ਰੇਮੰਡ ਵਾਲਾ ਪਤਾ ਨਾ ਕੀ ਹਾਲ ਆ, ਮੁੰਡੇ ਨੇ ਕੁੱਟ ਕੇ ਘਰੋਂ ਕੱਢ ਦੇਣਾ। ਸਰ ਹਰ ਪਲ ਹੀ ਹੋ ਰਿਹਾ। ਦੂਜੇ ਦੇ ਕੰਧਿਆਂ ਤੇ ਜਨਾਜ਼ਾ ਜਾਂਦਾ, ਆਪਣੇ ਦਮ ਤੇ ਜ਼ਿੰਦਗੀ ਜਿੰਦੇ ਬੰਦਾ। ਔਰ ਬੰਦਾ ਉਹ ਜਿਉਂਦਾ ਜਿਹਨੂੰ ਇਕੱਲੇ ਰਹਿਣ ਦੀ ਆਦਤ ਪੈ ਜਾਏ, ਜੋ ਖੁਦਾ ਨੂੰ ਕਵੇ ਚਲਿਏ, ਉਹ ਤੁਹਾਡੇ ਨਾਲ ਚੱਲਦਾ। ਇਹ ਮੇਰੇ ਨਾਲ ਹੋ ਰਿਹਾ, ਤਜਰਬਾ ਨਹੀਂ ਹੈ ਮੇਰਾ।
ਇਕੱਲੇ ਰਹਿਣਾ ਸੌਖਾ ਹੈ sir?
It is the most beautiful thing in life. ਜੇ ਜ਼ਿੰਦਗੀ ਤਰੱਕੀ ਕਰਨੀ ਹੈ ਤਾਂ ਐ ਬੰਦਿਆ ਚੱਲ ਅਕੇਲਾ, ਤੇਰਾ ਮੇਲਾ ਪਿੱਛੇ ਛੂਟਾ ਰਹੀ। ਹਰ ਪਲ ਚੱਲ ਅਕੇਲਾ, ਚੱਲ ਕੇ ਦੇਖੋ ਤੁਹਾਨੂੰ ਸਰੀਰਕ ਰੂਪ 'ਚ ਮੈਂ ਤਾਕਤਵਰ ਰੱਖਣਾ ਆਪਣਾ। I am the man. ਰੱਬ ਸੋਝੀ ਦਿੰਦਾ ਚੌਵੀ ਘੰਟੇ ਵਾਹਿਗੁਰੂ ਵਾਹਿਗੁਰੂ। ਮੈਂ ਇੱਦਾਂ ਹੀ ਕਰਦਾ, ਮਹਾਰਾਜ ਮੈਂ ਜਾ ਰਿਹਾ ਪ੍ਰੈਸ ਕਾਨਫਰੰਸ ਤੇ, ਮੇਰੇ ਮੂੰਹੋਂ ਕੋਈ ਚੀਜ਼ ਨਾ ਨਿਕਲੇ ਜਿਹਦਾ ਦਿਲ ਦੁਖੇ। ਤੂੰ ਬੋਲਣਾ, ਤੂੰ ਕਰਨਾ, ਮੈਂ ਚੱਲ ਰਿਹਾ, ਤੂੰ ਕਰਨਾ, ਸਭ ਕੁਝ ਤੂੰ ਕਰਨਾ, ਆ ਕਰ ਲਾ, ਬੱਚਿਆਂ ਦੀ ਸੇਵਾ ਹੋ ਰਹੀ ਹੈ, ਸਭ ਤੂੰ ਕਰਾ ਰਿਹਾ।
ਜਦ ਆਪਾਂ ਮੈਂ ਮੈਂ ਕਰਦੇ ਨਾ ਸਰ, ਮੈਂ ਕੁਝ ਨਹੀਂ ਹੈ, ਆਪਣੀ ਐਗਜ਼ਿਸਟੈਂਸ ਨਹੀਂ ਹੈ। When you say it's all you, ਫਿਰ ਤੁਹਾਨੂੰ ਸਮਝ ਆਊਗੀ, ਪਰ ਉਹ ਕਰਨਾ ਔਖਾ ਹੈ।
ਪਿਛਲੇ ਦਿਨਾਂ 'ਚ ਭੱਲਾ ਸਾਹਿਬ ਗਏ, ਉਹਨਾਂ ਨਾਲ ਯਾਦਾਂ ਹੈਗੀਆਂ ਨੇ?
ਹਾਂ, ਬੜਾ ਭੱਲਾ ਸਾਹਿਬ ਸੱਚ ਅ ਗ੍ਰੇਟ ਆਰਟਿਸਟ, ਪਰ ਇੱਕ ਦਿਨ ਮੈਨੂੰ ਮਿਲੇ ਸ਼ੂਟਿੰਗ ਤੇ, ਉਹਨਾਂ ਦੇ ਬੇਟੇ ਨੂੰ ਲਾਂਚ ਕੀਤਾ ਸੀ। ਮੈਂ ਕਿਹਾ, ਭੱਲਾ ਸਾਹਿਬ, ਦਾਰੂ ਦੂਰੂ ਛੱਡ ਦਈਏ ਆਪਾਂ, ਮਿੱਠਾ ਬੜਾ ਖਾਂਦੇ ਆਪਾਂ, ਥੋੜ੍ਹਾ ਜਿਹਾ ਆਪਾਂ ਘੱਟ ਕਰ ਦਈਏ। ਉਹ ਕਹਿੰਦਾ, ਯੋਗਰਾਜ ਜੀ, ਜੇ ਮੈਂ ਤੁਹਾਨੂੰ ਵੀਹ ਕੁ ਸਾਲ ਪਹਿਲਾਂ ਮਿਲਿਆ ਹੁੰਦਾ ਨਾ, ਮੇਰੀ ਜ਼ਿੰਦਗੀ ਕੁਛ ਹੋਰ ਹੁੰਦੀ। ਬਟ I think ਕੁਛ ਚੀਜ਼ਾਂ ਤੁਹਾਡੀਆਂ ਜਿਹੜੀਆਂ ਨੇ ਨਾ, ਫਿਰ ਗੱਲ ਉਹੀ ਹੈ ਕਿ ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਉਹ ਚੀਜ਼ਾਂ ਨੂੰ ਤੁਹਾਨੂੰ ਛੱਡਣੀਆਂ ਪੈਂਦੀਆਂ। ਸਾਡੇ ਆਰਟਿਸਟ ਹੈਲਥ ਦਾ ਖਿਆਲ ਨਹੀਂ ਰੱਖਦੇ। ਸ਼ਾਮ ਨੂੰ ਦਾਰੂ ਜ਼ਰੂਰੀ ਹੈ, ਬੈਠਣਾ ਜ਼ਰੂਰੀ ਹੈ, ਐਕਸਰਸਾਈਜ਼ ਬੜੀ ਘੱਟ ਹੈ, ਵਨ ਆਊਟ ਆਫ ਮਿਲੀਅਨ ਕਰੂਗਾ ਕੋਈ। ਸੋ I think ਜੇ ਥੋੜ੍ਹਾ ਜਿਹਾ ਆਪਣੀ ਸਿਹਤ ਦਾ ਖਿਆਲ ਰੱਖਣਾ ਹੈ ਤਾਂ ਹੁਣ ਐਡਾ ਫਿੱਟ ਸੀ ਆਪਣਾ ਮੁੰਡਾ ਜਵੰਦਾ, ਇਹ ਇਹ ਐਕਸੀਡੈਂਟ ਚਲਾ ਗਿਆ, ਇਹਦਾ ਕੀ ਕਸੂਰ ਹੈ? ਬਟ I think ਇਹ ਬਹਾਨੇ ਨੇ ਜ਼ਿੰਦਗੀ ਦੇ, ਜਿਹਨੇ ਜਾਣਾ ਹੈ ਆਉਣਾ, ਸਾਰੀ ਜ਼ਿੰਦਗੀ ਚੱਲਦੀ ਰਹਿੰਦੀ ਹੈ।
ਤੇ ਨਾ ਤੁਹਾਨੂੰ ਪਤਾ ਹੈ, ਹਮੇਸ਼ਾ ਹੁੰਦਾ ਆਪਣੇ ਨਾਲ ਕਿ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਆਪਣੀ ਮੁਲਾਕਾਤ ਹੋ ਜਾਂਦੀ ਹੈ, ਹੈ ਨਾ?
ਹਾਂਜੀ, ਆਲਵੇਸ
ਹਰ ਵਾਰ ਹੁੰਦਾ ਹੈ, ਹੈ ਨਾ? ਆਲਵੇਜ਼, ਹੈ ਨਾ? ਮੈਂ ਹਮੇਸ਼ਾ ਜਾਣਨਾ ਚਾਹੂੰਗਾ, and always you give me something ਕਿ ਲਾਈਕ ਤਿਉਹਾਰਾਂ ਨੂੰ ਲੈ ਕੇ ਤੁਹਾਡੀ ਜਿਹੜੀ ਹਮੇਸ਼ਾ ਸੋਚ, ਹਰ ਵਾਰ ਕੁਝ ਨਵਾਂ ਦੇ ਕੇ ਜਾਂਦੇ ਹੋ ਹਮੇਸ਼ਾ। ਆਹ ਦਿਨਾਂ ਦੇ ਵਿੱਚ ਤੁਹਾਡੇ ਮਨ 'ਚ ਕੀ ਹੁੰਦਾ ਹੈ? How do you feel about ਇਹ ਸਾਰਾ ਜਿਹੜਾ ਮਾਹੌਲ ਬਣਦਾ ਹੈ ਤਿਉਹਾਰਾਂ ਤੇ, ਕਿਤੇ ਨਾ ਕਿਤੇ ਆਪਣਾਪਨ ਜਾਂ ਸਾਰਾ ਕੁਝ ਨਿਕਲ
ਮੈਨੂੰ ਇੱਦਾਂ ਲੱਗਦਾ ਸੱਚਖੰਡ ਦੇ ਵਿੱਚ ਬੈਠ ਕੇ ਸਾਰੇ ਦੇਵੀ ਦੇਵਤੇ ਜਿਹੜੇ ਇਕੱਠੇ ਆ ਨਾ, ਉਹ ਰੱਬ ਦਾ ਜਸ਼ਨ ਮਨਾ ਰਹੇ ਆ,
ਤਿਉਹਾਰਾਂ 'ਚ?
ਉਸ ਖੁਦਾ ਦਾ ਜਸ਼ਨ ਮਨਾਇਆ ਜਾ ਰਿਹਾ, ਉਸ ਪਰਮਾਤਮਾ ਦਾ, ਉਹ ਜਿਹੜਾ ਇੱਕ ਹੈ, ਇੱਕ ਓੰਕਾਰ, ਉਹਨੂੰ ਸਭ ਪੂਜ ਰਹੇ ਹੈ, ਸ਼ਿੰਗਾਰ ਰਹੇ ਹੈ। It is the most beautiful thing ਕਿ ਜ਼ਿੰਦਗੀ 'ਚ ਸਾਡੇ ਦੇਸ਼ ਦੇ ਜਿਹੜੇ ਤਿਉਹਾਰ ਨੇ, ਉਹ ਹਰ ਪਲ ਯਾਦ ਕਰਾਉਂਦੇ ਆ, ਮੈਂ ਹੈਗਾ, ਐ ਬੰਦਿਓ ਮੈਂ ਹੈਗਾ, ਦੇਖੋ ਮੇਰੇ ਵੱਲ। ਸੋ I think ਮੈਨੂੰ ਤਾਂ ਐਂ ਲੱਗਦਾ ਕਿ ਜਦ ਮੈਂ ਹਵਨ ਕਰਨੇ ਸਿੱਖੇ ਸੀ, ਮੈਂ ਮੰਦਿਰਾਂ 'ਚ ਜਾਂਦਾ ਸੀ, ਮਸਜਿਦ ਜਾਂਦਾ ਸੀ, ਗੁਰਦੁਆਰੇ ਜਾਂਦਾ ਸੀ, ਚਰਚ ਜਾਂਦਾ ਸੀ, ਤੇ ਮੈਂ ਹਮੇਸ਼ਾ ਇੱਕ ਕੁਐਸਚਨ ਕਰਦਾ ਸੀ ਕਿ ਪਿਤਾ ਜੀ, ਨਾਮ ਬੜੇ ਤੁਹਾਡੇ, ਰੂਪ ਵੀ ਬੜੇ ਆ। ਇਹ ਕੁਐਸਚਨ ਹਮੇਸ਼ਾ ਰਿਹਾ। ਕਹਿੰਦੇ ਹਾਂ। ਜਦ ਮੈਂ ਬੰਦਿਆਂ ਨੂੰ ਦੇਖਦਾ, ਮੈਂ ਕਿਹਾ ਤੇਰੇ ਕਿੰਨੇ ਰੂਪ ਨੇ, ਅਰਬਾਂ ਖਰਬਾਂ, ਤੁਸੀਂ ਕੈਸੇ, ਮੈਂ ਕੈਸਾ, ਇਹ ਕੈਸੇ, ਇਹ ਕੈਸੇ, ਨਾ ਅੱਖਾਂ ਮਿਲਦੀਆਂ, ਨਾ ਮੂੰਹ ਮਿਲਦਾ, ਨਾ ਸ਼ਕਲ ਮਿਲਦੀ ਹੈ, ਨਾ ਜਿਸਮ ਮਿਲਦਾ, ਨਾ ਆਦਤਾਂ ਮਿਲਦੀਆਂ, ਪਰ ਜੋਤ ਇੱਕ ਜਗ੍ਹਾ, ਸਾਹ ਇੱਕ ਹਰੇਕ ਨੂੰ ਹੀ ਆਉਂਦਾ, ਚੌਵੀ ਹਜ਼ਾਰ ਸਵਾਸ ਹਰੇਕ ਨੂੰ ਹੀ ਆਉਂਦੇ ਆ। ਸੋ ਉਹ ਡਿਫਰੈਂਸ ਜਦ ਤਿਉਹਾਰਾਂ ਦੇ ਵਿੱਚ ਦੇਖਦੇ ਹੋ ਨਾ, ਕੈਂਡਲ ਲਾਈਟ ਚੱਲ ਰਹੀਆਂ, ਪਟਾਕੇ ਚੱਲ ਰਹੇ ਆ, ਆਤਿਸ਼ਬਾਜ਼ੀਆਂ ਚੱਲ ਰਹੀਆਂ। ਉਹ ਮੈਨੂੰ ਐਂ ਲੱਗਦਾ ਵੀ ਸੱਚਖੰਡ ਸਾਰਾ ਬ੍ਰਹਮੰਡ ਐਨਲਾਈਟਡ ਹੋਇਆ ਹੈ ਔਰ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਲਾਈਫ ਦੇ ਵਿੱਚ।
ਦੀਵਾਲੀ ਤੇ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਜਿਹੜੇ ਕਿਤੇ ਨਾ ਕਿਤੇ ਆਪਣੇ ਨਾਲ ਇਕੱਠੇ ਹੁੰਦੇ ਜਾਂ ਕੀ ਕਹਿਣਾ?
ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਕਰਨਾ ਸਿੱਖ ਲਓ, ਸਭ ਨੂੰ ਹਿੱਕ ਨਾਲ ਲਾ ਲਓ, ਜ਼ਿੰਦਗੀ ਬਹੁਤ ਖੂਬਸੂਰਤ ਹੈ।
Thank you sir, thank you so much for your time. ਉਮੀਦ ਕਰਾਂਗੇ ਕਿ ਸਾਡੀ ਮੁਲਾਕਾਤਾਂ ਇੱਦਾਂ ਹੀ ਹੁੰਦੀਆਂ ਰਹਿਣ। ਇਹ ਸਨ ਜੀ Yograj Singh ਜੀ, ਜੋ ਹਮੇਸ਼ਾ ਕੁਛ ਨਾ ਕੁਛ ਐਸੀ ਗੱਲ ਕਹਿ ਕੇ ਜਾਂਦੇ ਹਨ ਤੇ ਹੁਣ ਉਹਨਾਂ ਦਾ ਕਹਿਣਾ ਇਹ ਹੈ ਕਿ ਸਭ ਨੂੰ ਪਿਆਰ ਕਰੋ ਤੇ ਸਭ ਦੇ ਵਿੱਚ ਤੁਹਾਨੂੰ ਰੱਬ ਜ਼ਰੂਰ ਦਿਖੇਗਾ। ਕੈਮਰਾਮੈਨ ਲਾਲ ਰਾਣਾ, ਭਵਨੀਤ ਕੌਸ਼ਲ, ABP Sanjha ਲਈ।